साइड से आकर जो है मुझे मेरे फेस पे हिट किया।
ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ, Kangna ranaut ਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ੍ਹ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁੰਜਾਇਸ਼ ਸਾਡੇ ਕੋਲ ਨਹੀਂ ਹੈਗੀ।
ਇੰਨੀ ਦਿਨੀ Kulwinder kaur ਦੇ ਵੱਲੋਂ ਕੰਗਣਾ ਦੇ ਥੱਪੜ ਮਾਰਨ ਦਾ ਮਾਮਲਾ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਲੋਕਾਂ ਦੇ ਵੱਲੋਂ ਆਪੋ ਆਪਣੀ ਰਾਏ ਵੀ ਇਸ ਸੰਬੰਧੀ ਦਿੱਤੀ ਜਾ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਹੁਣ Kulwinder kaur ਦੇ ਨਾਲ ਉਸਦੇ ਭਰਾ Sher Singh ਮਹੀਵਾਲ ਦੇ ਵੱਲੋਂ ਮੁਲਾਕਾਤ ਕੀਤੀ ਗਈ, ਜਿਸ ਤੋਂ ਬਾਅਦ ਉਹਨਾਂ ਨੇ ਲਾਈਵ ਹੋ ਕੇ ਬਿਆਨ ਦਿੱਤਾ ਹੈ ਕਿ Kulwinder kaur ਨੇ ਕਿਹਾ ਹੈ ਕਿ ਮੈਨੂੰ ਇਸ ਘਟਨਾ ਤੇ ਕੋਈ ਵੀ ਅਫਸੋਸ ਨਹੀਂ ਹੈ ਤੇ ਮੁਆਫੀ ਦੀ ਕੋਈ ਵੀ ਗੁੰਜਾਇਸ਼ ਨਹੀਂ ਹੈ। ਭਰਾ ਨੇ ਕਿਹਾ ਕਿ ਮੁਲਾਕਾਤ ਤੋਂ ਬਾਅਦ Kulwinder kaur ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ Sher Singh ਮਹੀਵਾਲ, ਜੋ Kulwinder kaur ਦਾ ਮੈਂ ਭਰਾ ਬੋਲਦਾ ਜੀ ਵੱਡਾ। ਔਰ ਜਿਹੜੀ ਥੱਪੜ ਘਟਨਾ ਜਿਹੜੀ ਵਾਪਰੀ ਆ, Kangna ranaut ਜੀ ਦੇ ਜਿਹੜਾ ਥੱਪੜ ਵੱਜਾ ਵਾ, ਉਹ ਸਾਰੀ ਜਿਹੜੀ ਗੱਲਬਾਤ ਆ, ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ, ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੀ ਸਾਰੀ ਘਟਨਾ ਵਾਪਰੀ ਕਿੱਦਾਂ। ਉਹਨਾਂ ਨੇ ਮੈਨੂੰ ਦੱਸਿਆ ਵੀ ਜੋ Kangna ranaut ਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ, ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਜਦੋਂ ਦੋ ਹਜ਼ਾਰ ਵੀਹ ਤੇ ਇੱਕੀ ਦਾ ਅੰਦੋਲਨ ਚੱਲਿਆ ਤੇ Kangna ranaut ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵਾ ਸੌ ਸੌ ਰੁਪਈਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਵਾ। ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ, ਹਰਿਆਣੇ ਦੀਆਂ ਵੀ ਸੀਗੀਆਂ, ਯੂਪੀ ਦੀਆਂ ਵੀ ਸੀਗੀਆਂ, ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ। ਔਰ ਇਹ ਜਿਹੜਾ ਵਾ ਘਟਨਾ ਵਾ, ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ kendra sarkar ਨੇ ਐਕਸ਼ਨ ਲਿਆ ਹੁੰਦਾ ਵੀ Kangna ranaut ਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ। ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਵਹਿ ਕੇ ਜਿਹੜਾ ਵਾ Kangna ranaut ਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ੍ਹ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁੰਜਾਇਸ਼ ਸਾਡੇ ਕੋਲ ਨਹੀਂ ਹੈਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸਦੀ ਕਿ ਹਾਲਾਂਕਿ Kulwinder kaur ਦੇ ਵੱਲੋਂ ਕੰਗਣਾ ਦੇ ਥੱਪੜ ਮਾਰਨ ਦੀ ਕੋਈ ਵੀ ਵੀਡੀਓ ਸਾਹਮਣੇ ਨਹੀਂ ਆਈ ਹੈ, ਪਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਇਹ ਮਾਮਲਾ ਗਰਮਾਇਆ ਹੋਇਆ ਹੈ। Kangna ranaut ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ C I S F ਮੁਲਾਜ਼ਮ Kulwinder kaur ਦੇ ਵੱਲੋਂ ਉਸਦੇ ਥੱਪੜ ਮਾਰਿਆ ਗਿਆ, ਜਿਸ ਤੋਂ ਬਾਅਦ Kulwinder kaur ਦੇ ਵੱਲੋਂ ਪੰਜਾਬ ਦੇ ਵਿੱਚ ਅੱਤਵਾਦ ਵਧਣ ਦੀ ਗੱਲ ਆਖੀ ਗਈ। ਇਹ ਵੀ ਦੱਸਦੀ ਕਿ Kulwinder kaur ਦੇ ਹੱਕ ਦੇ ਵਿੱਚ ਲੋਕਾਂ ਦੇ ਵੱਲੋਂ ਹਾ ਦਾ ਨਾਅਰਾ ਵੀ ਮਾਰਿਆ ਗਿਆ। ਉੱਥੇ ਹੀ ਕੁਝ ਲੋਕਾਂ ਦੇ ਵੱਲੋਂ Kangna ranaut ਨੂੰ ਸਹੀ ਕਿਹਾ ਜਾ ਰਿਹਾ ਹੈ। Bureau report, Punjabi Lok channel.